ਬਾਈ, ਮੈਂ ਇੱਕ ਗੱਲ ਪੁੱਛਣੀ ਸੀ, ਆਪਾਂ ਇਸ ਵਾਰੀ ਸਰਦੀ ਦੀ ਛੁੱਟੀਆਂ 'ਚ ਘੁੰਮਣ ਕਿੱਥੇ ਜਾਵਾਂਗੇ? ਸਰਦੀ ਦੀਆਂ ਛੁੱਟੀਆਂ 'ਚ ਆਪਾਂ ਜਾਵਾਂਗੇ ਸਾਊਥ ਵਿੱਚ, ਸਰਦੀ ਘੱਟ ਹੁੰਦੀ ਹੈ ਨਾ ਉੱਥੇ। ਆਪਾਂ ਜਾਵਾਂਗੇ ਕੇਰਲਾ। ਆਹ, ਬਹੁਤ ਸੋਹਣੀ ਚੁਆਇਸ ਬਾਈ ਜੀ। ਇੱਕ ਗੱਲ ਹੈ, ਇੰਗਲਿਸ਼, ਹਿੰਦੀ, ਪੰਜਾਬੀ ਇਹ ਤਾਂ ਆਪਾਂ ਨੂੰ ਬੋਲਣੀ ਆਉਂਦੀ ਹੈ, ਪਰ ਜੇ ਉੱਥੋਂ ਦੀ ਥੋੜ੍ਹੀ ਮੋਟੀ ਲੋਕਲ ਲੈਂਗੁਏਜ ਆਉਂਦੀ ਹੋਵੇ ਨਾ, ਤਾਂ ਘੁੰਮਣ ਦਾ ਨਜ਼ਾਰਾ ਹੀ ਆ ਜੇ। ਇਹ ਵੀ ਕੋਈ ਵੱਡੀ ਗੱਲ ਆ, ਉਹ ਮੈਨੂੰ ਉੱਥੋਂ ਦੀ ਲੋਕਲ ਲੈਂਗੁਏਜ ਆਉਂਦੀ ਆ। ਲੈ, ਮੈਂ ਨਹੀਂ ਮੰਨਦਾ। ਇੰਗਲਿਸ਼, ਹਿੰਦੀ, ਪੰਜਾਬੀ ਤਾਂ ਚੱਲ ਮੰਨਿਆ ਵੀ ਤੁਹਾਨੂੰ ਆਉਂਦੀ ਹੋਊ, ਭਲਾ ਉੱਧਰਲੀ ਲੈਂਗੁਏਜ ਤੁਹਾਨੂੰ ਕਿਵੇਂ ਆਉਂਦੀ ਹੋਊ? ਹੂੰ, ਉਹ ਬੋਲੀ ਛੱਡ, ਮੈਨੂੰ ਤਾਂ ਉੱਥੋਂ ਦੇ ਗਾਣੇ ਵੀ ਆਉਂਦੇ ਆ। ਕਹੇ ਤਾਂ ਐਗਜ਼ਾਮਪਲ ਦੇ ਕੇ ਦੱਸਾਂ? ਚਲੋ ਦੇਖ ਲੈਂਦੇ ਆ ਫਿਰ, ਹੁਣੇ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਉਹ ਤੂੰ ਰਾਜਾ ਹਿੰਦੁਸਤਾਨੀ ਫਿਲਮ ਦਾ ਪਰਦੇਸੀ ਪਰਦੇਸੀ ਗਾਣਾ ਤਾਂ ਸੁਣਿਆ ਹੀ ਹੋਊਗਾ, ਕਿੰਨਾ ਹਿੱਟ ਹੋਇਆ ਸੀ। ਪਰਦੇਸੀ ਪਰਦੇਸੀ ਜਾਣਾ ਨਹੀਂ, ਇਹੀ ਗਾਣਾ ਮੈਂ ਤੈਨੂੰ ਕੇਰਲਾ ਦੀ ਲੈਂਗੁਏਜ 'ਚ ਬੋਲ ਕੇ ਸਮਝਾਉਣਾ। ਸੀਧੇ ਰੱਪ ਸੀਧੇ ਰੱਪ ਜਾਣਾ ਹੀ ਨਾ ਜਾਹੀ, ਜੇ ਮੁੜ ਛੋਕੇ ਜੇ ਮੁੜ ਛੋਕੇ, ਸੀਧੇ ਰੱਪ ਰੇ ਮੇਰਾ ਯਾਦ ਆਵਾ ਨ ਭਾਨੀ, ਝੇਮੂ ਦਇਆ ਨਾਖਰ ਹਿੱਕ ਲਬੂ ਨਾ ਜਾ, ਸੀਧੇ ਰੱਪ ਸੀਧੇ ਰੱਪ ਨਾ ਜਾਹੀ ਨਾ ਜਾਹੀ, ਜੇ ਮੁੜ ਛੋਕੇ ਜੇ ਮੁੜ ਛੋਕੇ। ਕਿਉਂ? ਕਿਆ ਬਾਤ ਹੈ ਬਾਈ, ਉਹ ਤੁਸੀਂ ਤਾਂ ਕਮਾਲ ਹੀ ਕਰਤੀ, ਇਹ ਕਿਵੇਂ ਹੋ ਗਿਆ? ਉਹ ਛੋਟੇ, ਮੈਂ ਤਾਂ ਮਜ਼ਾਕ ਕਰਦਾ ਸੀ, ਸਾਊਥ ਦੀ ਲੈਂਗੁਏਜ ਲੂੰਗੁਏਜ ਕੋਈ ਨਹੀਂ ਆਉਂਦੀ। ਮੈਂ ਤਾਂ ਪਰਦੇਸੀ ਪਰਦੇਸੀ ਗਾਣੇ ਨੂੰ ਪੁੱਠਾ ਕਰਕੇ ਗਾਤਾ, ਬਣ ਗਈ ਸਾਊਥ ਦੀ ਲੈਂਗੁਏਜ, ਮੰਨਦਾ?